ਵੀਰਪਾ, ਵੀਰਪਾ ਇੱਥੇ ਆ।
ਕੀ ਹੋ ਗਿਆ ਯਾਰ, ਰੌਲਾ ਪਾਉਂਦੀ ਹੁੰਦੀ ਇਕੱਲੀ?
ਹੁਣ ਅੱਗੇ ਸੀ ਨਾ ਦੁੱਧ ਦੀ ਜ਼ਿੰਮੇਵਾਰੀ ਦਿੱਤੀ ਸੀ, ਮੈਂ ਕਿਹਾ ਮਾੜਾ ਜਿਹਾ ਦੁੱਧ ਉਹ ਕਰਦੇ ਤੂੰ, ਬਾਲਾ ਦੁਬਾਰੇ ਸਾਰਾ ਉੱਤੋਂ ਦੀ ਕੱਢਤਾ, ਦੋ ਕਿੱਲੋ ਪੱਕਾ ਦੁੱਧ ਖਰਾਬ ਕਰਕੇ ਧਰਤਾ।
ਇੱਥੇ ਹੀ ਹੋਊਗੀ। ਚੱਲ ਐਂ ਕੀ ਹੁੰਦਾ, ਤੂੰ ਐਵੇਂ ਜਵਾਕੜੀ ਨੂੰ ਝਿੜਕਿਆ ਨਾ ਕਰ।
ਹੁੰਦਾ ਕਿਉਂ ਨਹੀਂ, ਮੈਨੂੰ ਪਤਾ ਜਦੋਂ ਉੱਠ ਕੇ ਧਾਰਾਂ ਚੋਣੀਆਂ ਪੈਂਦੀਆਂ, ਤੂੰ ਤਾਂ ਕਹਿ ਕੀ ਹੁੰਦਾਗਾ। ਪਤਾ ਦੁੱਧ ਕਿੰਨਾ ਮਹਿੰਗਾ ਹੈਗਾ? ਹੁਣ ਐ ਡੋਲਣ ਵਾਸਤੇ ਰੱਖੇ ਨੇ ਪਸ਼ੂ, ਫਿਰ ਪਸ਼ੂ ਹੀ ਵੇਚਦੇ ਪਰੇ।
ਉਹ ਨਿਆਣੀ ਆ ਫਿਰ, ਐ ਮਾੜਾ ਜਿਹਾ ਜ਼ਿੰਮੇਵਾਰੀ ਤੂੰ ਆਪ ਸਾਂਭਿਆ ਕਰ।
ਹੈਗੀ ਆ ਨਿਆਣੀ, ਨਿਆਣੀ ਨਿਆਣੀ ਕਰਕੇ ਸਿਰ ਚੜਾ ਰੱਖੀ, ਉਦੋਂ ਬਾਅਦ ਦੱਸ ਕੇ ਉਹਦੇ ਬਣ ਵਧਣਗੇ, ਕੋਠੇ ਜਿੱਡੀ ਤਾਂ ਹੋਈ ਪਈ ਹੈਗੀ ਉਹ।
ਨਾ ਐਂ ਨਾ ਕਹਿ ਤੂੰ ਯਾਰ, ਤੈਨੂੰ ਪਤਾ ਹੈ, ਪਹਿਲਾਂ ਉਹਦਾ ਪਿਓ ਚੱਲ ਵਸਿਆ, ਉਹ ਤੋਂ ਬਾਅਦ ਫਿਰ ਭੈਣ ਚੱਲ ਵਸੀ। ਭੈਣ ਨੇ ਵਿਚਾਰੀ ਨੇ ਜ਼ਿੰਮੇਵਾਰੀ ਮੈਨੂੰ ਦਿੱਤੀ ਸੀ।
ਫਿਰ ਆਪਾਂ ਕੀ ਕਰੀਏ, ਉਹਦੀ ਭੂਆ ਹੈ ਨਹੀਂ ਗਿਆ, ਸਾਰੀ ਜ਼ਿੰਮੇਵਾਰੀ ਤੈਂ ਲੈ ਲਈ ਆਪਦੇ ਉੱਤੇ।
ਭੂਆ ਮਾਸੀਆਂ ਨਹੀਂ, ਮੈਨੂੰ ਤੇ ਕਹੇਗੀ ਮੈਨੂੰ ਗਈ ਸੀਗੀ। ਫਿਰ ਕੀ ਆ, ਭਾਣਜੀ ਐ ਮੇਰੀ, ਕੀ ਹੁੰਦਾ ਐ, ਮਾੜਾ ਮੋਟਾ ਤੂੰ ਪਿਆਰ ਨਾਲ ਸਮਝਾ ਵੀ ਦਿਆ ਕਰ।
ਕਹਿ ਕੇ ਗਈ ਸੀ ਤੈਨੂੰ। ਬਥੇਰਾ ਸਮਝਾ ਸਮਝਾ ਦੇਖ ਲਿਆ ਉਹਨੂੰ, ਤਾਂ ਸਮਝਦੀ ਨੀ ਗੀ। ਕੋਈ ਦਾਲ ਥੱਲੇ ਲਾ ਦੂ, ਜੇ ਕਹਿੰਦੇ ਦਾਲ ਧਰ ਦੇ, ਉਹ ਥੱਲੇ ਲਾ ਦਿੰਦੀ ਹੈਗੀ, ਕਦੇ ਕੁਛ ਕਦੇ ਕੁਛ।
ਚੱਲ ਨਿਆਣੀ ਐ, ਇੱਥੇ ਹੀ ਫਿਰਦੀ ਹੋਣੀ ਐ, ਨਿਆਣੀ ਐ, ਬਾਹਲਾ ਤੂੰ ਵੀ ਗਰਮ ਨਾ ਹੋਇਆ ਕਰ, ਜਵਾਕ ਨੂੰ ਸਮਝਾ ਲੈ।
ਦਿਮਾਗ ਖਰਾਬ ਕਰਤਾ ਉਹਨੇ ਤਾਂ ਮੇਰਾ। ਕਿੰਨਾ ਕੁ ਚਿਰ ਸਮਝਾਈ ਜਾਵਾਂ ਮੈਂ, ਤਾਂ ਦਿਮਾਗ ਖੋਖਲਾ ਕਰਤਾ ਉਹਨੇ ਜਮਾ। ਸਮਝਾ ਲਿਆ ਕਰ, ਗੱਲ ਗੱਲ ਤੇ ਕਹਿ ਦੇਣਾ ਸਮਝਾ ਲਿਆ ਕਰ।
ਫਿਰ ਕੋਈ ਹੱਲ ਆ? ਫਿਰ ਆਏਂ ਹੁੰਦਾ ਹੁਣ ਜਵਾਕਾਂ ਦਾ, ਤੈਨੂੰ ਪਤਾ ਹੈ ਨਾ, ਜਦ ਜ਼ਿੰਮੇਵਾਰੀ ਮੇਰੇ ਗਲ ਪਾਈ ਹੋਈ ਹੈ, ਬਾਕੀ ਸਿਰੇ ਕੋਈ ਬੇਗਾਨੀ ਨਹੀਂ।
ਆਹੋ, ਤੈਨੂੰ ਤਾਂ ਬਗਾਨੀ ਲੱਗਣੀ ਨੀ ਤੇ ਤੇਰੀ ਤਾਂ ਭੈਣ ਦੀ ਕੁੜੀ ਹੈਗੀ। ਔਖਾ ਤਾਂ ਮੈਨੂੰ ਹੋਗਾ, ਮੈਂ ਉਹਦੇ ਤਾਂ ਆਪਦੇ ਜਵਾਕ ਨੂੰ ਸਾਂਭਾਂ ਕਿ ਉਹਦੇ ਨਾਲ ਸਿਰ ਪਾਈ ਕਰਾਂ ਮੈਂ।
ਹਾਂ
ਸਾਰਾ ਦਿਨ ਸਿਰ ਦੇ ਨਾੜਾਂ ਦੁਖਣ ਲੱਗ ਜਾਂਦੀਆਂ ਨੇਗੀਆਂ, ਗੱਲ ਹੀ ਨਹੀਂ ਸਮਝਦੀ ਕੋਈ।
ਚੱਲ ਐਵੇਂ ਨਾ ਤੂੰ ਕਲਪਨਾ ਕਰਿਆ ਕਰ, ਕੁਛ ਨਹੀਂ ਹੁੰਦਾ, ਬਸ ਉਹ ਪੰਜ ਚਾਰ ਸਾਲ ਹੋਰ ਹੋਰ ਟੱਪ ਜਾਣ ਦੇ, ਫਿਰ ਆਪਾਂ ਉਹਨੂੰ ਵਿਆਹ ਦਾਂਗੇ, ਕੋਈ ਚੰਗਾ ਰਿਸ਼ਤਾ ਥਿਆ ਗਿਆ ਕੋਈ ਤੋਰ ਦਾਂਗੇ।
ਚੰਗਾ ਫਿਰ ਜੇ ਦੁੱਧ ਡੋਲਿਆ ਪਿਆ ਦੋ ਕਿੱਲੋ ਪੱਕਾ, ਫਿਰ ਕਰਿਆ ਨਾ ਸਾਫ਼, ਜੇ ਨਹੀਂ ਕੁਛ ਹੁੰਦਾ ਤਾਂ ਮੈਥੋਂ ਕੀ, ਮੈਂ ਦੱਸ ਕੀ ਕਰਾਂ।
ਕੋਈ ਨਹੀਂ, ਫੇਰ ਕੀ ਹੁੰਦਾ ਹੈ? ਸਾਫ ਨੂੰ ਜਿਹੜਾ ਡੁੱਲੀ ਗਿਆ ਉੱਥੇ ਪਾਣੀ ਦੀ ਬਾਲਟੀ ਮਾਰ, ਹੋਰ ਫਿਰ ਕੀ ਹੈ ਹੁਣ।
ਆਹੋ, ਪਾਣੀ ਦੀ ਬਾਲਟੀ ਮਾਰ ਕੇ ਸਾਰੇ ਖਿਲਾਰਦਾ ਮੈਂ ਹੁਣ, ਹੈ ਗੱਲਾਂ ਦੇ ਕਰਦਾ।
ਸਾਂਖਾਂ 'ਚ ਪੈ ਜੂ
ਹੁਣ ਮੈਨੂੰ
ਉਹ, ਸਾਂਖ 'ਚ ਤੁਰ ਜੂ, ਪੋਚਾ ਮਾਰ ਦੇ।
ਮਾਰਦੀ ਪੋਚਾ, ਆਹੀ ਕੰਮ ਜੋਗੀ ਰਹਿ ਗਈ ਮੈਂ ਤਾਂ। ਪਹਿਲਾਂ ਪੋਚਾ ਮਾਰ ਕੇ ਹਟੀ ਆ, ਹੁਣ ਫੇਰ ਕਿ ਦੁਬਾਰੇ ਪੋਚਾ ਲਾ ਦੇ ਸਮਾਂ ਮੈਂ
ਪੋਚਾ ਤਾਂ ਉਹ ਵੀਰਪਾਲ ਹੀ ਮਾਰ ਦੂ, ਉਹਨੂੰ ਪਿਆਰ ਨਾਲ ਕਿਹਾ ਕਰ, ਹੁਣ ਜਵਾਕ ਕਈ ਵਾਰੀ ਨਹੀਂ ਧਿਆਨ ਕਰਦਾ।
ਮੈਂ ਤਾਂ ਕਹਿੰਦੀ ਹਾਂ ਬਥੇਰੀ ਵੱਡੀ ਹੋ ਗਈ, ਜਿਹੋ ਜਿਹਾ ਕੁਛ ਹੁੰਦਾ ਨਾ ਕੋਈ ਗਰੀਬ ਗੱਪਾ ਵਿਆਹ ਕੇ ਤੋਰ ਪਰੇ, ਮੇਰੇ ਕੋਲੋਂ ਲਾ ਉਹਨੂੰ ਪਰੇ।
ਕੋਈ ਨਹੀਂ ਆ, ਉਹ ਕਿਹੜਾ ਵਿਚਾਰੀ ਕੋਈ ਲਹਿਦਾ ਖਾਂਦੀ ਹੈ ਜਾਂ ਰਾਤ ਨੂੰ ਉੱਠ ਕੇ ਖਾਂਦੀ ਹੈ। ਊਂ ਕਿਹੜਾ ਆਪਣੇ ਚਾਰ ਰੋਟੀਆਂ ਬਾ- ਬਾਜੀ ਰਹਿੰਦੀਆਂ, ਡੇਲੀ ਦੇਖਦਾ ਮੈਂ ਪੰਜ ਸੱਤ ਵੱਜ ਜਾਂਦੇ।
ਗੱਲ ਖਾਣ ਦੀ ਨਹੀਂ, ਐਂ ਤਾਂ ਮੈਨੂੰ ਪਤਾ ਵੀ ਜਿਹੜਾ ਕੁੱਤੇ ਨੂੰ ਪਾਉਣਾ ਚਲੋ ਉਹ ਖਾ ਲੈਂਦੀ ਆ, ਮੈਂ ਤਾਂ ਐਂ ਕਹਿੰਦੀ ਜਿਹੜਾ ਦਿਮਾਗ ਪਾਈ ਕਰਦੀ ਆ ਮੇਰਾ ਉਹ, ਉਹਦਾ ਕੀ ਕਰਾਂ ਮੈਂ।
ਉਹ ਤਾਂ ਕਹਣੀ ਐਡੀ ਮਾਂ ਐ ਵੀ ਨਾ ਕਹਿ ਯਾਰ, ਫਿਰ ਵੀ ਮੇਰੀ ਭੈਣ ਦੀ ਕੁੜੀ ਹੈ। ਕੁੱਤਿਆਂ ਨੂੰ ਹੋਰ ਹੁਣ।
ਤੈਨੂੰ ਤਾਂ ਲੱਗਣਾ ਹੀ ਆ ਸਾਰ ਚੰਗਾ ਭੈਣ। ਚੰਗਾ ਫਿਰ ਲਾ ਪੋਚਾ ਕੇ, ਜਾਂ ਤੂੰ ਲਾ ਜਾਂ ਫਿਰ ਉਹ ਤੋਂ ਲਵਾ
ਕੋਈ ਨਹੀਂ, ਲਾ ਦਾਂਗੇ।
ਲਾ ਦੇ।
ਹੱਦ ਹੋ ਗਈ ਇਹਦੇ ਵਾਲੀ, ਲੈ ਜਮਾ ਐਂ ਦੇਖਦੀ ਨਹੀਂ ਵੀ ਹੋਰ ਹੁਣ ਉਹਦਾ ਕੌਣ ਹੈਗਾ, ਉਹਦਾ ਮਾਮਾ ਮਾਮੀ ਹੁੰਦੇ ਆ ਜਵਾਕਾਂ ਦਾ, ਹੋਰ ਕੌਣ ਹੈ। ਉਹੀ ਗੱਲ ਬਸ ਬੁੜੀਆਂ ਵਾਲੀ ਮੱਤ।
ਵੀਰਪਾਲ, ਇੱਥੇ ਹੋਇਆ ਤੈਨੂੰ ਘੰਟਾ ਲੱਗੀ ਪਈਆਂ ਜਲ ਜਲ ਕਰਨ, ਸਾਰਾ ਦੁੱਧ ਕੱਢ ਕੇ ਆ ਗਈ। ਉਹ ਤੇਰੀ ਮਾਂ ਸਾਫ਼ ਕਰੂਗੀ ਆ ਕੇ, ਉਹ ਵਾਧਾ ਵਧਾ ਕੇ ਆ ਗਈ।
ਮਾਮੀ ਮਾਮੀ ਮੈਂ ਨਾ ਭੁੱਲ ਗਈ ਸੀ, ਮੈਂ ਕਿਹਾ ਚੱਲ ਥਾਂ ਜਿਹਾ ਧੋ ਦਾਂ ਮੈਂ, ਬਾਹਲਾ ਖਰਾਬ ਹੋਇਆ ਪਿਆ ਸੀ। ਮੈਂ ਕਿਹਾ ਫਿਰ ਤੂੰ ਬੋਲੇਂਗੀ। ਨਾਲੇ ਮਾਮੀ ਮੈਂ ਨਾ ਘੰਟਾ ਖੜੀ ਰਹੀ ਹਾਂ ਦੁੱਧ ਕੋਲੇ, ਉਬਲਿਆ ਹੀ ਨਹੀਂ, ਮੈਂ ਫਿਰ ਗੈਸ ਘੱਟ ਤੇ ਕਰਕੇ ਆ ਗਈ।
ਇਹੀ ਤਾਂ ਚੱਕਰ ਹੈ, ਦੋ ਘੰਟੇ ਖੜੇ ਰਹੇ ਕੋਲ ਜਮਾ ਨਹੀਂ ਬਾਹਰ ਉਰਾ ਨੂੰ ਉਹਦੀ ਆ ਜਾਂਦਾ ਹੈਗਾ ਨਾ। ਮੇਰੀ ਗੱਲ ਸੁਣ, ਇੱਧਰ ਚਮਕਾਉਣ ਲੱਗ ਗਈ, ਉਹ ਉੱਧਰ ਵਾਧਾ ਵਧਾਇਆ। ਇੱਕ ਪਾਸੇ ਕੰਮ ਕਰਦੇ, ਦੂਜੇ ਪਾਸੇ ਵਾਧਾ ਵਧਾਇਆ ਈ। ਕੀ ਮੈਂ ਤੇਰੇ ਕੰਮਾਂ ਦਾ ਦੇ ਨਾਲ ਕਰਾਉਣ ਦਾ ਤੇਰੇ ਮਗਰ ਮੈਂ ਫਿਰਦੀ ਰਹਾ, ਤੇਰੇ ਕੰਮ ਦੇਖਦੀ ਵੀ ਕਿਵੇਂ ਕਰਦੀ ਐ, ਸਫਾਈਆਂ ਕਰਦੀ ਤੇਰੇ ਮਗਰ
ਮਾਮੀ ਚਲੋ ਕੋਈ ਨਹੀਂ ਮਾਮੀ, ਸੌਰੀ, ਮੈਂ ਸਾਫ਼ ਕਰ ਦੂੰਗੀ ਉਹਨੂੰ।
ਕਰ ਦੇਂਗੀ। ਜਿਹੜਾ ਦੋ ਕਿੱਲੋ ਪੱਕਾ ਦੁੱਧ ਡੁੱਲ ਗਿਆ, ਉਹ ਕਿੱਥੋਂ ਲਿਆਏਗੀ? ਸੌਰੀ ਕਿਸੇ ਦਾ ਦੁੱਧ ਵਾਪਸ ਆ ਜੂ?
ਮਾਮੀ ਮੈਂ ਭੁੱਲ ਗਈ।
ਉਹੀ ਗੱਲ ਹੈ, ਮੈਂ ਤਾਂ ਚਾਹ 'ਚ ਵੀ ਥੋੜ੍ਹਾ ਥੋੜ੍ਹਾ ਕਰਕੇ ਪਾਉਣੀ ਆ, ਜਦ ਭੋਰਾ ਪਾ ਦੂੰਗੀ ਦੋ ਰੁਪਈਏ ਆ ਜਾਣਗੇ। ਤੂੰ ਉਹੀ ਪੱਟੀ ਮੇਸ ਫੇਰ ਕਰ ਦਿੰਦੀ ਆ ਦੁੱਧ ਦੀ।
ਚਲੋ ਕੋਈ ਨਹੀਂ ਮਾਮੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਮਾਮੀ ਮਾਮੀ, ਧਿਆਨ ਕਾਹਨੂੰ ਰੱਖਣਾ? ਧਿਆਨ ਜਿਹੜਾ ਮੇਰਾ ਦਿਮਾਗ ਖਾਣਾ, ਉਹ ਕਿਵੇਂ ਖਾਵੇਂਗੀ ਤੂੰ? ਨਾ ਤੈਨੂੰ ਇੱਥੇ ਲੱਗੀ ਨੂੰ ਘੰਟਾ ਹੋ ਗਿਆ, ਦੁਬਾਰੇ ਸੰਝੇ ਦਾ ਟਾਈਮ ਹੋਣ ਵਾਲਾ ਹੋ ਗਿਆ, ਹਜੇ ਤੋਂ ਸਫਾਈਆਂ ਨਹੀਂ ਹੋਈਆਂ ਪਸ਼ੂਆਂ ਦੀਆਂ।
ਮਾਮੀ ਪਹਿਲਾਂ ਨਾ ਲਾਈਟ ਵਗ ਗਈ ਸੀ, ਤਾਂ ਕਰਕੇ ਮੋਟਰ ਬੰਦ ਹੋ ਗਈ, ਨਾਲੇ ਨਾ ਗੋਹਾ ਜਿਹਾ ਬਾਹਲਾ ਜੰਮਿਆ ਪਿਆ ਸੀਗਾ ਇਹਨਾਂ ਤੇ, ਤਾਂ ਕਰਕੇ ਟਾਈਮ ਲੱਗ ਗਿਆ ਮੈਨੂੰ।
ਮਾਂਜੇ ਨੇ ਕੂਚ ਕੂਚ ਕੇ ਲਾ ਦਿੰਦੀ ਗੋਹਾ, ਸਾਰਾ ਦਿਨ ਮੋਟਰ ਚਲਾਈ ਰੱਖਦੀ ਹੈਗੀ, ਕੋਈ ਬਿਨਾਂ ਮਤਲਬ ਤੋਂ ਪਾਣੀ ਡੋਲੀ ਜਾਂਦੀ ਹੈਗੀ।
ਹਾਂ ਲਾ ਤਾ
ਛੇਤੀ ਨਾਲ ਆ ਕੇ ਸਫਾਈ ਕਰਦੇ ਉਧਰ
ਕਰ ਦਿੰਦੀ ਹਾਂ।
ਕਰ ਦਿੰਦੀ ਆ ਨਾਲੇ ਹੋਰ।
ਲੈ, ਪਤਾ ਨਹੀਂ ਕਿਉਂ ਮੈਂ ਜਿੰਨਾ ਡਰਦੀ ਆ ਨਾ ਵੀ ਕੁਛ ਵਿਗਾੜਾ ਨਾ ਕੰਮ ਵੀ ਮਾਮੀ ਮੈਨੂੰ ਬੋਲੇ ਨਾ, ਉਨਾ ਹੀ ਕੋਈ ਨਾ ਕੋਈ ਕੰਮ ਖਰਾਬ ਹੋ ਜਾਂਦਾ, ਫੇਰ ਮਾਮੀ ਮੈਨੂੰ ਬੋਲਦੀ ਆ। ਚੱਲ ਵੈਸੇ ਇੱਥੇ ਤਾਂ ਮੇਰੀ ਗਲਤੀ ਆ, ਮੈਂ ਵੀ ਇੱਥੇ ਹੀ ਲੱਗੀ ਰਹੀ, ਭੁੱਲ ਗਈ ਦੁੱਧ ਰੱਖ ਕੇ। ਹੁਣ ਸਾਫ਼ ਕਰ ਦਾਂਗੀ, ਮਾਮੀ ਫੇਰ ਬੋਲੂਗੀ।
ਹਾਂਜੀ, ਕੌਣ? ਅੱਛਾ, ਵੀਰਪਾਲ ਦੀ ਭੂਆ ਬੋਲਦੀ ਆ। ਹਾਂ, ਮੈਨੂੰ ਵੀ ਲੱਗਿਆ ਤਾਂ ਸਹੀ, ਆਵਾਜ਼ ਤੋਂ ਨਾ ਉਹਦੇ ਵਿੱਚ ਨੰਬਰ ਨਹੀਂ ਸੇਵ ਸੀਗਾ, ਤਾਂ ਕਰਕੇ ਮੈਨੂੰ ਉਲਝਣ ਜਿਹੀ ਹੋ ਗਈ। ਮੈਂ ਪਤਾ ਨਹੀਂ ਕੌਣ, ਫਿਰ ਤੇਰੀ ਆਵਾਜ਼ ਤੋਂ ਪਛਾਣ ਆ ਗਈ ਸੀਗੀ ਮੈਨੂੰ। ਹਾਂ ਹਾਂ ਭੈਣੇ, ਠੀਕ ਆ, ਵਧੀਆ। ਨਾ ਵੀਰਪਾਲ ਤਾਂ ਭੈਣੇ ਸੁੱਤੀ ਪਈ ਆ। ਨਾ ਭੈਣੇ, ਮੈਂ ਨਹੀਂ ਉਠਾਉਂਦੀ ਹੈਗੀ, ਉਹ ਤਾਂ ਮੈਂ ਤੜਕੇ ਨਹੀਂ ਉਠਾਈ ਕਦੇ, ਆਪਦੀ ਮਰਜ਼ੀ ਨਾਲ ਉੱਠਦੀ ਆ। ਹੁਣ ਤਾਂ ਮੈਂ ਉਠਾਉਣਾ ਕੀ ਆ, ਮੈਂ ਕਿਹੜਾ ਉਹ ਤੇਰੇ ਤੋਂ ਕੰਮ ਕਰਾਉਣਾ ਗਾ ਕੋਈ। ਪਈ ਰਹਿੰਦੇ, ਆਪੇ ਉੱਠ ਖੜੂਗੀ ਜਦੋਂ ਉਹਨੂੰ ਜਾਗ ਆ ਗਈ। ਹਾਂ ਭੈਣੇ, ਐਂ ਤਾਂ ਮੈਨੂੰ ਪਤਾ ਹੁੰਦਾ ਹੀ ਆ, ਭੂਆ ਨੂੰ ਫਿਕਰ ਹੁੰਦਾ ਹੀ ਆ ਆਪਣੀ ਧੀ ਦਾ। ਹਾਂ ਨਾ ਕੰਮ ਧੰਦਾ ਤਾਂ ਨਹੀਂ ਮੈਂ ਕਦੇ ਕਰਵਾਇਆ, ਉਹ ਤੋਂ ਕੀ ਕਹਿਣਾ, ਮਾੜਾ ਮੋਟਾ ਜਿਹਾ ਕਦੇ ਕਰਵਾ ਲਿਆ। ਮੈਂ ਤਾਂ ਕਹਿੰਦੀ ਜਵਾਕੜੀ ਕਾਹਨੂੰ ਹੌਂਕਾ ਲਊਗੀ ਵੀ ਚੱਲ ਮੇਰੀ ਮਾਂ ਹੈ ਨਹੀਂ ਹਨਾ, ਵੀ ਮਾਮੀ ਖਣੀ ਮੈਂ ਤਾਂ ਸਾਰਾ ਦਿਨ ਕੰਮ ਕਰਵਾਉਂਦੀ ਹੈਗੀ। ਆਪਦੀ ਮਰਜ਼ੀ ਨਾਲ ਤਾਂ ਉਹ ਕੁਛ ਮਰਜ਼ੀ ਕਰ ਲੇ, ਮੈਂ ਕਦੇ ਹਟਾਇਆ ਨਹੀਂ, ਪਰ ਮੈਂ ਨਹੀਂ ਕਿਹਾ ਕਹਿ ਕੇ ਲਾਇਆ ਵੀ ਉਹਨੂੰ ਵੀ ਭਾਈ ਆਹ ਕੰਮ ਕਰ ਲੈ। ਹਾਂ, ਨਾ ਨਾ ਭੈਣੇ, ਐ ਜੀ ਤਾਂ ਪੂਰਾ ਵਧੀਆ ਲੱਗਿਆ ਹੋਇਆ ਉਹਦਾ। ਹੁਣ ਤਾਂ ਕਦੇ ਯਾਦ ਹੀ ਨਹੀਂ ਕਰਿਆ ਕਿਸੇ ਨੂੰ ਵੀ ਜਾਂ ਮੇਰੀ ਦਾਦੀ ਸੀ ਜਾਂ ਦਾਦਾ, ਮੰਮੀ ਡੈਡੀ, ਕੁਛ ਨਹੀਂ ਯਾਦ ਕਰਿਆ ਹੁਣ ਤਾਂ ਵਿਚਾਰੀ ਨੇ। ਹਾਂ, ਨਾ ਤੂੰ ਮਿਲ ਜੀ ਭੈਣੇ ਆ ਕੇ, ਮੈਂ ਤੋਰਦੀ ਤਾਂ ਹੈ ਨਹੀਂ ਤੇਰੇ ਨਾਲ। ਨਾ ਨਾ ਭੈਣੇ, ਮੈਨੂੰ ਤਾਂ ਗੁੱਸਾ ਕਾਹਦਾ, ਪਰ ਮੈਂ ਤੈਨੂੰ ਐਂ ਕਹਿਣੀ ਹੈਗੀ ਵੀ ਮਿਲ ਜੀ ਆ ਕੇ। ਹਾਂ, ਨਾ ਪੜ੍ਹਨ ਵੀ ਜਾਂਦੀ ਹੁੰਦੀ ਹੈ, ਪੜ੍ਹਨ ਵੀ ਲਾਈ ਹੋਈ ਆ। ਹੁਣ ਤਾਂ ਕਈ ਦਿਨਾਂ ਦੀਆਂ ਛੁੱਟੀਆਂ ਸੀਗੀਆਂ ਵਰਤਾਂ ਦਾ ਕਰਕੇ, ਹੁਣ ਫਿਰ ਉਹ ਘਰੇ ਸੀਗੀ। ਅੱਛਾ, ਕੌਣ ਵੀਰਪਾਲ ਦਾ ਫੁੱਫੜ ਕਹਿੰਦਾ ਸੀ? ਨਾ ਭੈਣੇ, ਜੇ ਤਾਂ ਉਹਦੇ ਲੈ ਜਾਂਦੇ ਤੁਸੀਂ ਲੈ ਜਾਂਦੇ, ਉਦੋਂ ਤਾਂ ਗੱਲ ਹੋਰ ਸੀ। ਹੁਣ ਤਾਂ ਮੇਰਾ ਉਹਦੇ ਨਾਲ ਮੋਹ ਪੈ ਗਿਆ, ਹੁਣ ਤਾਂ ਮੇਰਾ ਨਹੀਂ ਤੋਰਨ ਨੂੰ ਜੀ ਕਰਦਾ ਹੈਗਾ। ਨਾ ਨਾ ਭੈਣੇ, ਮੈਂ ਨਹੀਂ ਤੋਰਦੀ ਹੈਗੀ। ਨਾ ਇਹ ਛੁੱਟੀਆਂ ਤਾਂ ਹੈਗੀਆਂ ਨੇ ਇੱਕ ਦੋ ਦਿਨਾਂ ਦੇ, ਪਰ ਫਿਰ ਵੀ ਮੈਂ ਤੋਰਦੀ ਨਹੀਂ ਹੈਗੀ। ਉਹ ਮਿਲ ਜਿਓ ਤੁਸੀਂ ਆ ਕੇ। ਹਾਂ ਹਾਂ, ਕਰ ਲਿਆ ਸੀ ਭੈਣੇ ਕੰਮ ਧੰਦਾ ਤਾਂ। ਹਾਂ ਭੈਣੇ, ਹਾਂ ਹੋਰ ਤਾਂ ਸਭ ਵਧੀਆ ਠੀਕ ਹੈਗੀ। ਚੱਲ ਭੈਣੇ, ਮੈਂ ਤੈਨੂੰ ਨਾ ਠਹਿਰ ਕੇ ਫੋਨ ਲਾਉਣੀ ਹੈਗੀ, ਵੀਰਪਾਲ ਦਾ ਮਾਮਾ ਆ ਗਿਆ, ਮੈਂ ਉਹਨੂੰ ਰੋਟੀ ਫੜਾ ਦਾਂ। ਉਹ ਰੋਟੀ ਖਾ ਕੇ ਨਹੀਂ ਗਿਆ ਸੀ, ਕੰਮ ਜਿਹਾ ਵਗ ਗਿਆ ਸੀਗਾ। ਨਾ ਨਾ ਕੋਈ ਨਾ, ਤੂੰ ਨਾ ਲਾਈ, ਮੈਂ ਆਪੇ ਲਾ ਲਊ ਜਦੋਂ ਉੱਠ ਖੜੀ ਵੀਰਪਾਲ। ਕੋਈ ਨਾ, ਤੇਰੀ ਗੱਲ ਲਾਜ਼ਮੀ ਕਰਵਾਉਂਗੀ ਮੈਂ। ਠੀਕ ਹੈ ਭੈਣੇ, ਠੀਕ ਹੈ, ਚੰਗਾ, ਓਕੇ। ਆਈ ਆ ਵੱਡੀ ਚਲਾਕ ਗੱਲ ਕਰਨ ਵਾਲੀ। ਜਦੋਂ ਤੋਂ ਉਹਦਾ ਧੋਣਾ ਸੀ ਗੂੰ, ਉਦੋਂ ਤਾਂ ਮਾਂ ਦੀ ਧੀ ਮਾਂ ਨਾਲ ਕਹਿੰਦੀ ਸਾਥੋਂ ਸਾਂਭਦੀ ਨਹੀਂ, ਉਹ ਤਾਂ ਸਾਰਾ ਦਿਨ ਮੈਂ ਸਾਂਭੀ। ਉਹੀ ਗੱਲ, ਜਵਾਕੜੀ ਨੂੰ ਸਿਰ ਵੀ ਨਹੀਂ ਨਹਾਉਣਾ ਆਉਂਦਾ ਸੀਗਾ। ਹੁਣ ਕੋਈ ਲਾਲਚ ਹੋਣਾ ਉਹ ਤੋਂ ਵੀ ਚੱਲ ਹੁਣ ਮੁਟਿਆਰ ਹੋ ਗਈ, ਚਲ ਉਸ ਦੀ ਜ਼ਮੀਨ ਉਹ 'ਤੇ ਲਾ ਕੇ ਵੀ ਅੱਧੇ ਰੁਪਈਏ ਕੋਲੇ ਬਚਣਗੇ, ਮੌਨ ਅਸੀਂ ਸਾਵਾ ਸੀ ਲੈ ਲਈਏ ਲੋਕਾਂ ਦੇ। ਕੋਈ ਨਾ, ਜੇ ਫਿਰ ਵੀ ਜੋਗੀ ਗੱਲ ਆ, ਕਿੱਲਾ ਜ਼ਮੀਨ ਦਾ ਤਾਂ ਹੈਗਾ ਹੀ ਆ, ਇੱਕ ਕਨਾਲ ਵੇਚੀ ਉਹਦਾ ਪੂਰਾ ਉਹਦੇ ਵਿਆਹ ਕਰੂੰ ਮੈਂ ਤਾਂ, ਬਾਕੀ ਰਹੂ ਮੇਰੇ ਕੋਲੇ। ਮੈਂ ਥੋੜ੍ਹੀ ਹੁਣ ਪਾਗਲਾਂ ਜਿਹੀ ਤੇਰੇ ਕੋਲ ਤੋਰੂੰਗੀ ਹੁਣ। ਨਾਲੇ ਕਰਾਉਣੀ ਆ ਸਾਰਾ ਕੰਮ, ਨਾਲੇ ਗੁੱਸਾ ਕਿਸੇ ਦਾ ਲਾਉਣੀ ਆ ਉਹ 'ਤੇ। ਆਈ ਆ ਵੱਡੀ ਹੁਣ ਲਜਾਣ ਵਾਲੀ।
ਵੀਰਪਾਲ, ਵੀਰਪਾਲ ਪੁੱਤ।
ਹਾਂਜੀ ਮਾਮਾ ਜੀ।
ਉਰਾਂ ਆ ਪੁੱਤ, ਤੇਰੇ ਨਾਲ ਗੱਲ ਕਰਨੀ ਹੈ ਕੋਈ।
ਆਉਣੀ ਆ ਮਾਮਾ ਜੀ।
ਡੈਡੀ, ਮੈਨੂੰ ਫੋਨ ਦਿਖਾਈ, ਕਿੰਨਾ ਸੋਹਣਾ ਹੈਗਾ।
ਹੂੰ।
ਨਾ ਮੈਨੂੰ ਵੀ ਲਿਆ ਦੇ।
ਹਾਂ ਪੁੱਤ, ਲਿਆ ਦੂੰ ਪੁੱਤ,
ਨਾ ਦੀਦੀ ਨੂੰ ਲਿਆ ਦੇ।
ਲਿਆ ਦੂੰ ਪੁੱਤ। ਤੂੰ ਪੜ੍ਹਦਾ ਹੁੰਦਾ?
ਹਾਂ।
ਬਸ ਫਿਰ ਜੇ ਐਤਕੀ ਪੇਪਰਾਂ 'ਚ ਤੇਰੇ ਵੱਧ ਨੰਬਰ ਆਏ ਹੈ, ਜਿੰਨੇ ਵੱਧ ਤੋਂ ਵੱਧ, ਤੈਨੂੰ ਉਨੇ ਹੀ ਵਧੀਆ ਫੋਨ ਲਿਆ ਕੇ ਦੂੰ। ਤੇ ਇੱਕ ਨਾਲ ਨਹੀਂ ਸਰਦਾ, ਤੁਹਾਨੂੰ ਇੱਕ ਲਿਆ ਦਾਂ ਪੁੱਤ ਜੀ?
ਦੀਦੀ ਨਾਟਕ ਦੇਖਦੇ ਹੁੰਦੇ, ਮੈਂ ਗੇਮਾਂ ਖੇਡਣੀ ਹੁੰਦੀ ਆ।
ਅੱਛਾ, ਕੋਈ ਨਹੀਂ ਪੁੱਤ, ਲਿਆ ਦਾਂਗੇ। ਬਸ ਤੂੰ ਪੜ੍ਹਨ 'ਚ ਧਿਆਨ ਰੱਖ।
ਠੀਕ।
ਹਾਂ, ਵੱਧ ਤੋਂ ਵੱਧ ਪੜ੍ਹਾਈ ਕਰ ਪੁੱਤ, ਫਿਰ ਵਧੀਆ ਤੈਨੂੰ ਮੋਬਾਈਲ ਲੈ ਕੇ ਦੇਊਂ ਜਿਹੇ ਜਿਹਾ ਕਹੇਂਗਾ। ਚੰਗਾ?
ਤੇ ਮੈਂ ਪੜ੍ਹਾਈ ਕਰਨੀ ਪੂਰਾ ਧਿਆਨ ਦਊਂ ਹੁਣ।
ਹਾਂ ਹਾਂ, ਬਸ ਫਿਰ ਤਾਂ ਮੇਰਾ ਪੁੱਤ ਬਾਹਲਾ ਸਿਆਣਾ, ਲਾਜ਼ਮੀ ਲਿਆ ਕੇ ਦਊਂ। ਚੰਗਾ, ਐਤਕੀ ਦੇ ਆਪਾਂ ਝੋਨਾ ਵੱਢ ਕੇ ਤੇਰੇ ਪੇਪਰ ਪੈ ਜਾਣਗੇ ਹੁਣ।
ਠੀਕ। ਹਾਂ।
ਜੇ ਤੇਰੇ ਨੰਬਰ ਆ ਗਏ ਵਧੀਆ ਚੰਗੇ, ਪੂਰੇ ਨੰਬਰ ਲੈ ਗਿਆ ਤੂੰ, ਐਤਕੀ ਤੈਨੂੰ ਲਿਆ ਦੂੰਗਾ।
ਠੀਕ।
ਹਾਂ, ਇਹ ਤਾਂ ਮੈਂ ਪੱਕਾ ਵਾਅਦਾ। ਗਾਹਾਂ ਨੂੰ ਫਿਰ ਮੈਂ ਆਪਾਂ ਦੀਦੀ ਨੂੰ ਲਿਆ ਦਾਂਗੇ।
ਠੀਕ।
ਹਾਂ, ਦੋਨਾਂ ਨੂੰ ਲਿਆ ਦਾਂਗੇ, ਪਹਿਲਾਂ ਤੈਨੂੰ ਲਿਆ ਦਾਂਗੇ।
ਠੀਕ।
ਠੀਕ ਹੈ?
ਠੀਕ। ਦੀਦੀ ਨੂੰ ਕਹਿ ਦੇ ਫਿਰ ਮੈਂ ਤਾਂ ਫੋਨ ਨਾ ਖੋਇਆ ਕਦੇ।
ਕਹਿ ਦੂੰ ਪੁੱਤ, ਫਿਰ ਆਪਾਂ ਵਿੱਚ ਦੀਦੀ ਨੂੰ ਵੀ ਲਿਆ ਦਾਂਗੇ, ਉਹਨੂੰ ਦਸ ਦਿਨ ਠਹਿਰ ਕੇ ਲਿਆ ਦਾਂਗੇ।
ਠੀਕ।
ਹਾਂ, ਜਾਂ ਪਹਿਲਾਂ ਦੀਦੀ ਨੂੰ ਲਿਆ ਦੂੰ?
ਮੈਨੂੰ ਮੈਨੂੰ।
ਹੈਂ? ਚੰਗਾ ਪੁੱਤ, ਤੈਨੂੰ ਲਿਆ ਦੂੰ, ਬਸ ਤੂੰ ਪੜ੍ਹਿਆ ਕਰ।
ਠੀਕ ਆ।
ਤੈਂ ਕਰ ਪੁੱਤ, ਤੇਰੀ ਦੀਦੀ ਨੂੰ ਭੇਜ ਦੇ।
ਠੀਕ ਆ।
ਹਾਂ, ਤਾਂ ਫੋਨ ਮੈਨੂੰ ਫੜਾ ਜਾਣਾ, ਤੂੰ ਪੜ੍ਹ ਲਾ ਵੇ ਕਿ। ਚੰਗਾ, ਬਾਹਲਾ ਸਿਆਣਾ ਮੇਰਾ ਪੁੱਤ।
ਠੀਕ ਆ। ਬਾਏ।
ਬਾਏ ਪੁੱਤ। ਉਹ ਪਤਾ ਨਹੀਂ ਕੁੜੀ ਜੀ ਕਿੱਥੇ ਖੜ ਗਈ, ਦੋ ਤਿੰਨ ਬੋਲ ਮਾਰਤੇ।
ਹਾਂਜੀ ਮਾਮਾ ਜੀ।
ਰੁਕੀ ਇੱਥੇ ਮੈਨੂੰ।
ਹਾਂ ਮਾਮਾ ਜੀ।
ਕੀ ਕਰਦਾ ਸੀ ਪੁੱਤ, ਬਾਹਲਾ ਟਾਈਮ ਲਾਤਾ?
ਮਾਮਾ ਜੀ, ਮੈਂ ਤਾਂ ਨਾ ਉਹ ਭਾਂਡੇ ਪਏ ਸੀ ਦੋ ਕੁ, ਮਾਂਜੀ ਜਾਂਦੀ ਸੀ।
ਅੱਛਾ, ਤੇ ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ ਪੁੱਤ, ਬਾਹਲਾ ਚਿਰ ਹੋ ਗਿਆ ਆਪਣੀ ਕਦੇ ਗੱਲ ਹੀ ਨਹੀਂ ਹੋਈ। ਹੁਣ ਉਹ ਤਾਂ ਤੈਨੂੰ ਰਹਿੰਦੀ ਨੂੰ ਵੀ ਦੇਖ ਦੋ ਤਿੰਨ ਸਾਲ ਹੋ ਗਏ, ਪਰ ਜ਼ਿਆਦਾ ਹੋ ਗਿਆ ਟਾਈਮ ਤਾਂ ਹਨਾ।
ਹਾਂ ਮਾਮਾ।
ਤੇ ਜੀ ਲੱਗਿਆ ਤੇਰਾ ਵਧੀਆ?
ਹਾਂ। ਹਾਂ ਜੀ, ਤਾਂ ਵਧੀਆ ਲੱਗਿਆ।
ਦੇਖ ਮੈਂ ਤਾਂ ਐਂ ਜੇ ਨਾ ਇੱਕ ਕੱਲ੍ਹ ਖਾਣੀ ਪਰਸੋਂ ਨੀ ਤੇ ਮਾਮੀ ਬੋਲੀ ਜਾਂਦੀ ਸੀਗੀ ਦੁੱਧ ਪਿੱਛੇ।
ਹਾਂ ਮਾਮਾ, ਤੂੰ ਭੁੱਲ ਹੀ ਜਾਨਾ ਗਾ, ਉਹ ਤਾਂ ਨਾ ਅੱਜ ਹੀ ਸੀ ਸਵੇਰ ਦੀ ਗੱਲ। ਚੱਲ ਕੋਈ ਨਹੀਂ।
ਹਾਂ, ਅੱਛਾ ਅੱਜ ਦੀ ਸੀ ਉਹ ਨਾ, ਮੈਂ ਤਾਂ ਧਿਆਨ ਚ ਆ ਗਿਆ। ਮੈਂ ਕਿਹਾ ਕਈ ਵਾਰੀ ਜੋ ਗੁੱਸਾ ਕਰ ਜਾਂਦਾ ਜਵਾਕ, ਤੇਰੀ ਮਾਮੀ ਤੈਨੂੰ ਪਤਾ ਮੂੰਹ ਦੀ ਬੜਬੋਲੀ ਹੈ, ਦਿਲ 'ਚ ਇਹਦੇ ਵਿਚਾਰੀ ਦੇ ਕੁਛ ਨੀ ਗਾ।
ਹਾਂ ਮਾਮਾ, ਬਾਕੀ ਮੇਰੀ ਗਲਤੀ ਵੀ ਸੀਗੀ, ਚੱਲ ਕੋਈ ਨਹੀਂ, ਗੁੱਸੇ ਵਾਲੀ ਤਾਂ ਕਿਹੜੀ ਗੱਲ ਆ।
ਨਾ ਚੱਲ ਕੋਈ ਨੀ, ਮਾਂ ਪਿਓ ਝਿੜਕਦੇ ਹੀ ਹੁੰਦਾ ਹੈਗਾ। ਬਾਕੀ ਜੇ ਕੋਈ ਚੀਜ਼ ਦੀ ਲੋੜ ਹੈ ਮੈਨੂੰ ਦੱਸ ਦੀ।
ਨਾ ਚੀਜ਼ ਦੀ ਤਾਂ ਨਹੀਂ ਕੋਈ ਲੋੜ ਹੈਗੀ।
ਹਾਂ, ਸੰਗਿਆ ਨਾ ਕਰ ਪੁੱਤ, ਨਾ ਇਹ ਉਹਦਾ ਤਾਂ ਜ਼ਮੀਨ ਹੈ ਗੁੱਸਾ ਕਰੀ ਤੂੰ।
ਠੀਕ ਆ ਮਾਮਾ ਜੀ।
ਹਾਂ, ਜਦੋਂ ਮੇਰਾ ਤੇਰੇ ਸਿਰ ਤੇ ਹੱਥ ਹੈਗਾ, ਉਹ ਤਾਂ ਤੈਨੂੰ ਪਤਾ ਵੀ ਮੂੰਹ ਦਾ ਥੋੜ੍ਹਾ ਜਿਹਾ ਜ਼ਰੂਰ ਉਹਦਾ ਬੋਲੀ ਚ ਉਹ ਹੈਗਾ, ਅੜਵਾਈ ਹੈਗੀ, ਤੇ ਊਂ ਦਿਲ 'ਚ ਕੁਛ ਨਹੀਂ।
ਹੂੰ। ਨਾ ਕੋਈ ਨਹੀਂ ਮਾਮਾ ਜੀ।
ਹਾਂ,
ਮਾਮਾ ਜੀ, ਮੈਂ ਵੀ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਦੱਸ।
ਉਹ ਨਾ ਮੇਰੀ ਭੂਆ ਦਾ ਨਾ ਫੋਨ ਆਇਆ ਸੀਗਾ ਮਾਮੀ ਕੋਲੇ, ਤੇ ਮਾਮੀ ਕਹਿੰਦੀ ਸੀਗੀ ਵੀ ਤੇਰੀ ਭੂਆ ਐਂ ਕਹਿੰਦੀ ਸੀਗੀ ਵੀ ਵੀਰਪਾਲ ਨੂੰ ਲੈ ਕੇ ਜਾਣਾ ਚਾਰ ਦਿਨ। ਤੇ ਮਾਮਾ ਮੈਂ ਕਿਵੇਂ ਕਰਾਂ, ਜਾਵਾਂ ਕਿ ਨਾ?
ਦੇਖ ਲਾ ਪੁੱਤ, ਤੇਰੀ ਕੀ ਸਲਾਹ ਹੈਗੀ?
ਮੇਰੀ ਤਾਂ ਕੋਈ ਸਲਾਹ ਨਹੀਂ ਮਾਮੀ।
ਜੇ ਤਾਂ ਦੇਖ ਪੁੱਤ ਤੇਰਾ ਜੀ ਲੱਗ ਜੂ ਫਿਰ ਤਾਂ ਇੱਕ ਅੱਧਾ ਦਿਨ ਜਾਇਆ, ਤੇ ਨਹੀਂ ਫਿਰ ਤੇਰੀ ਭੂਆ ਨੂੰ ਕਹਿ ਦਾਂਗੇ ਇੱਥੇ ਆ ਕੇ ਮਿਲ ਜੂ।
ਇੱਥੇ ਤਾਂ ਉਹ ਆਊਗੀ, ਐਂ ਕਹਿੰਦੀ ਸੀ ਵੀ ਮੈਂ ਜਾਂਦੀ ਜਾਂਦੀ ਚੱਲ ਲੈ ਜਾਊਂਗੀ।
ਹਾਂ, ਨਾ ਕੋਈ ਨਹੀਂ ਪੁੱਤ, ਜੇ ਤੇਰਾ ਇਰਾਦਾ ਹੈ, ਤੇਰਾ ਜੀ ਲੱਗ ਜੂ ਜਾਇਆ, ਮੈਂ ਕਹਿ ਦੂੰ ਤੇਰੀ ਮਾਮੀ ਨੂੰ ਜੇ ਕਹਿਣਾ।
ਨਾ ਨਾ, ਮਾਮੀ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਉਹੀ ਪੁੱਛਦੀ ਸੀ।
ਨਾ ਤਾਂ ਕਈ ਵਾਰੀ ਵੀ ਐਂ ਹੁੰਦਾ ਵੀ ਤੂੰ ਨਾ ਪੁੱਛਿਆ ਹੋਵੇ ਸੰਗਦੀ ਨੇ।
ਨਾ ਨਾ, ਮਾਮੀ ਨੇ ਤਾਂ ਮੈਨੂੰ ਐਂ ਕਿਹਾ ਸੀ ਵੀ ਜੇ ਤੂੰ ਜਾਣਾ ਤਾਂ ਜਾ ਸਕਦੀ ਹੈ, ਜਿਵੇਂ ਤੇਰਾ ਮਨ ਕਰਦਾ।
ਹਾਂ,
ਉਹੀ ਮੈਂ ਕਿਹਾ ਚੱਲ ਮੈਂ ਤੁਹਾਡੇ ਤੋਂ ਪੁੱਛ ਲੈਂਦੀ ਹਾਂ, ਵੈਸੇ ਮੇਰਾ ਜੀਅ ਤਾਂ ਨਹੀਂ ਕਰਦਾ ਜਾਣ ਨੂੰ।
ਨਾ ਪੁੱਤ, ਹਾਂ ਜੇ ਤੇਰਾ ਆਪਦਾ ਜੀ ਕਰਦਾ ਤਾਂ ਜਾਈਂ ਪੁੱਤ, ਨਹੀਂ ਫਿਰ ਪਿੱਛੋਂ ਮੈਨੂੰ ਸੰਸਰ ਹੋਊਗਾ ਵੀ ਜਵਾਕ ਨੇ ਜੀ ਲਾਇਆ ਹੋਣਾ ਜਾਂ ਨਹੀਂ।
ਨਹੀਂ ਨਹੀਂ ਮਾਮਾ ਜੀ, ਮੇਰਾ ਇਰਾਦਾ ਤਾਂ ਹੈ ਨਹੀਂ, ਪਰ ਮੈਂ ਜਵਾਬ ਕਿਵੇਂ ਦੇਵਾਂ ਭੂਆ ਨੂੰ?
ਜਵਾਬ ਤਾਂ ਫਿਰ ਪੁੱਤ ਹੁਣ ਤੂੰ ਮਾੜਾ ਆਪਣਾ ਤੇਰਾ ਪੜ੍ਹਾਈ ਦਾ ਵੀ ਚੱਲੀ ਜਾਂਦਾ ਵਿੱਚ ਹਨਾ,
ਹਾਂ, ਚੱਲ ਮੈਂ ਕਹਿ ਦੂੰਗੀ ਵੀ ਮੈਂ ਛੁੱਟੀਆਂ ਵੇਲੇ ਆ ਜਾਊਂਗੀ।
ਤੇ ਬਾਕੀ ਦੇਖ ਲੈ ਪੁੱਤ ਜੇ ਤੇਰਾ ਜੀ ਲੱਗ ਜੂਗਾ। ਬਾਕੀ ਇੱਕ ਤਾਂ ਤੇਰਾ ਸਕੂਲ ਦਾ ਵੀ ਔਖਾ ਹੈਗਾ ਪੜ੍ਹਾਈ ਦਾ।
ਹਾਂ ਮਾਮਾ ਜੀ, ਚੱਲ ਮੈਂ ਨਾ ਭੂਆ ਨੂੰ ਐਂ ਕਹਿ ਦੂੰਗੀ ਵੀ ਮੈਂ ਛੁੱਟੀਆਂ ਵੇਲੇ ਆ ਜਾਊਂਗੀ।
ਹਾਂ ਹਾਂ ਕਰ ਲਈ। ਬਾਕੀ ਦੇਖ ਐਂ ਨਾ ਕਹੀਂ ਪੁੱਤ, ਜੇ ਤੇਰਾ ਆਪਦਾ ਦਿਲ ਮੰਨਦਾ ਹਨਾ ਵੀ ਦੋ ਦਿਨ ਜਾ ਕੇ ਆਉਣਾ ਫਿਰ ਤੂੰ ਲਾਇਆ।
ਨਹੀਂ ਨਹੀਂ, ਚੱਲ ਮੈਂ ਕਦੇ ਫੇਰ ਹੀ ਵਗ ਜੂੰਗੀ, ਹੁਣੇ ਕੀ ਆ।
ਬਸ ਫਿਰ ਆਇਆ ਪੁੱਤ, ਹੁਣ ਤੇਰੇ ਪੇਪਰ ਵੀ ਮੂਹਰੇ ਹਨਾ, ਤੇ ਆ ਤਾਂ ਚੱਲ ਆਹ ਵਰਤਾਂ ਕਰਕੇ ਮੈਨੂੰ ਲੱਗਦਾ ਪੰਜ ਚਾਰ ਛੁੱਟੀਆਂ ਸੀ।
ਹੂੰ। ਹਾਂ,
ਮਾੜਾ ਤੇ ਪੜ੍ਹਾਈ 'ਚ ਵੀ ਧਿਆਨ ਰੱਖ। ਹਾਂ, ਛੁੱਟੀਆਂ 'ਚ ਦੁਬਾਰੇ ਜਾਈਂ, ਉਦੋਂ ਚਾਰ ਦਿਨ ਵੱਧ ਲਾਏ।
ਪੜ੍ਹਾਈ 'ਚ ਤਾਂ ਪੂਰਾ ਹੀ ਧਿਆਨ ਹਮ, ਠੀਕ ਆ।
ਹਾਂ, ਤੇ ਮੈਂ ਪੁੱਤ ਘੁੱਟ ਕੇ ਚਾਹ ਬਣਾ ਲਿਆ, ਤੇ ਮੈਂ ਤੈਨੂੰ ਐਂ ਕਹਿੰਦਾ ਸੀ ਤੇਰੀ ਮਾਮੀ ਦਾ ਗੁੱਸਾ ਨਾ ਕਰਿਆ ਕਰ ਪੁੱਤ, ਤੂੰ ਦਿਲ ਲਾ ਕੇ ਪੜ੍ਹ ਲਾ।
ਠੀਕ ਆ ਮਾਮਾ ਜੀ, ਨਹੀਂ ਕਰਦੀ ਗੁੱਸਾ।
ਹਾਂ ਹਾਂ ਬਣਾ ਲਿਆ ਪੁੱਤ।
ਚੱਲ ਮੈਂ ਚਾਹ ਲੈ ਕੇ ਆਉਂਦੀ ਹਾਂ।
ਕਈ ਵਾਰੀ ਜਵਾਕ ਨੂੰ ਐ ਹੋ ਜਾਂਦਾ ਹਨਾ, ਮੈਂ ਤਾਂ ਜਿੱਦਾਂ ਦੀ ਆਈ ਆ ਵਿਚਾਰੀ ਆਪਾਂ ਰੱਖੀ ਹੈਗੀ, ਭੈਣ ਨੇ ਕਿਹਾ ਉਦੋਂ ਕਿਤੇ ਖੁੱਲ੍ਹ ਕੇ ਗੱਲ ਨਹੀਂ ਕਰੀ ਵੀ ਕਈ ਵਾਰੀ ਜਵਾਕ ਦੇ ਕੋਈ ਮਨ 'ਤੇ ਸੌ ਗੱਲ ਚੜੀ ਪਈ ਹੁੰਦੀ ਹੈ ਹਨਾ, ਵੀ ਤੁਹਾਨੂੰ ਪਤਾ ਮਾਂ ਪਿਓ ਤੋਂ ਬਿਨਾਂ ਬਹੁਤ ਔਖਾ ਹੈ। ਤੇ ਅੱਜ ਮੈਂ ਕਿਹਾ ਚੱਲ ਪੁੱਛ ਲਈਏ, ਚੱਲ ਹਜੇ ਵੀ ਇੱਕ ਦੋ ਗੱਲਾਂ ਸੰਗ ਦੀ ਦਿਲ ਦੀਆਂ ਸਾਂਝੀਆਂ ਕਰਨ ਵਾਲੀਆਂ ਰਹਿ ਗਈਆਂ ਵੀ ਕੀ ਆ ਜਵਾਕ ਕਿਤੇ ਕੋਈ ਹੋਂਕਾ ਲਈ ਬੈਠਾ ਹੋਵੇ। ਚੱਲ ਕੋਈ ਨਹੀਂ, ਚਾਹ ਪੀ ਦੇ ਹੱਥ ਨੇ ਬਹਿ ਕੇ ਗੱਲ ਕਰਾਂਗੇ ਵੀ ਪੁੱਤ ਜੇ ਕੋਈ ਦਿਲ 'ਚ ਗੱਲਬਾਤ ਹੈਗੀ ਹੈ ਦੱਸ ਦੇ।
ਵੀਰਪਾਲ, ਕੀ ਕਰੀ ਨੀ ਇੱਥੇ? ਤੈਨੂੰ ਘੰਟਾ ਹੋ ਗਿਆ ਇੱਥੇ ਵੜੀ ਨੂੰ ਤੈਨੂੰ।
ਮਾਮੀ, ਮੈਂ ਨਾ ਸਫਾਈ ਜੀ ਕਰਕੇ ਹਟੀ ਆਂ, ਦਾਣਾ ਜਿਹਾ ਇਹ ਚ ਪਾਤਾ ਮੈਂ ਢੋਲ ਦੇ ਚ, ਗੱਟੇ ਚ ਪਿਆ ਸੀਗਾ, ਮੈਂ ਕਿਹਾ ਚੱਲ ਸਫਾਈ ਜੀ ਕਰਦਾ।
ਚਲੋ ਉਹ ਤਾਂ ਠੀਕ ਹੈ, ਸਫਾਈ ਕਰਕੇ ਹਟੀ ਆਂ, ਮੈਂ ਤੈਨੂੰ ਅੱਗੇ ਸੀ ਤੇਰੇ ਭੂਆ ਦਾ ਫੋਨ ਆਇਆ ਸੀਗਾ।
ਅੱਛਾ, ਕੀ ਕਹਿੰਦੀ ਸੀ ਭੂਆ?
ਨਾ ਇੰਨਾ ਖੁਸ਼ ਕਾਹਤੋਂ ਹੁੰਨੀ ਹੈ ਜੇ ਭੂਆ ਦਾ ਫੋਨ ਆਇਆ ਸੀ? ਭੂਆ
ਮਾਮੀ ਉਹੀ ਪੁੱਛਦੀ ਆ ਮੈਂ ਤਾਂ।
ਐਂ ਕਹੀ ਸੀ ਭੂਆ ਤੇਰੀ, ਕਹਿੰਦੀ ਕਿ ਮੈਂ ਵੀਰਪਾਲ ਨੂੰ ਲੈ ਜਾ। ਮੈਂ ਮੇਰੀ ਗੱਲ ਸੁਣ, ਨਾਲ ਨੂੰ ਜਾਣ ਦੀ ਲੋੜ ਨਹੀਂ ਹੈਗੀ, ਉਹ ਆਊ ਇੱਕ ਦੋ ਦਿਨਾਂ ਨੂੰ। ਮੈਂ ਤੈਨੂੰ ਐਂ ਕਹਤਾ ਮੈਂ ਖਾ ਕੇ ਮਿਲ ਜਾ।
ਮਾਮੀ, ਜੇ ਭੂਆ ਨੇ ਮੈਨੂੰ ਕਿਹਾ ਵੀ ਨਾਲ ਚੱਲ, ਫਿਰ ਮੈਂ ਕੀ ਕਹੂੰਗੀ?
ਤੈਂ ਕੀ ਕਹਿਣਾ ਜੇ ਉਹ ਕਹਿੰਦਾ ਨਾਲ ਜਾਣਾ ਨਹੀਂ ਤੈਂ? ਨਾ ਜੇ ਉਹਨੇ ਪੁੱਛਿਆ ਨਾ ਤੈਨੂੰ ਵੀ ਮੈਂ ਫੋਨ ਲਾਇਆ, ਤੂੰ ਐ ਕਹਿੰਦੀ ਵੀ ਮੈਂ ਤਾਂ ਸੁੱਤੀ ਪਈ ਸੀ, ਕਿਤੇ ਹੋਰ ਕਹਿੰਦੇ ਮੈਂ ਤਾਂ ਕੰਮ ਕਰੀ ਜਾਂਦੀ ਸੀ, ਵੀ ਮਾਮੀ ਨੇ ਜਾਣ ਕੇ ਨਹੀਂ ਗੱਲ ਕਰਵਾਈ। ਮੈਂ ਤੈਨੂੰ ਇਹ ਕਿਹਾ ਸੀ ਮੈਂ ਸੁੱਤੀ ਪਈ ਐ, ਮੈਂ ਭਾਈ ਮੈਂ ਤਾਂ ਠਾਉਂਦੀ ਨਹੀਂ ਉਹਨੂੰ।
ਚਲ ਕੋਈ ਨਹੀਂ ਮਾਮੀ, ਉਹ ਤਾਂ ਮੈਂ ਕਹਿ ਦੂੰਗੀ, ਪਰ ਆ ਜਾਣ ਵਾਲੀ ਗੱਲ ਜੇ ਮੈਂ ਭੂਆ ਨੂੰ ਜਵਾਬ ਦੇਤਾ ਨਾ, ਫਿਰ ਉਹ ਗੁੱਸਾ ਕਰੂਗੀ ਵੀ ਮੈਂ ਤਾਂ ਕਿਹਾ ਸੀਗਾ ਵੀ ਚੱਲ ਮੇਰੇ ਨਾਲ ਤੇ ਇਹਨੇ ਜਵਾਬ ਦੇਤਾ। ਆਪਾਂ ਨਾ ਐਂ ਕਰਾਂਗੇ, ਮਾਮੇ ਨੂੰ ਕਹਿ ਦਾਂਗੇ, ਮਾਮਾ ਜਵਾਬ ਦੇ ਦੂਗਾ।
ਨਾ ਮਾਮੇ ਕਿਉਂ ਬੁਰੇ ਪਵੇ, ਤੂੰ ਆਪ ਨਹੀਂ ਕਿਹਾ ਜਾਂਦਾ ਵੀ ਮੈਂ ਜਾਣਾ ਨਹੀਂ ਭੂਆ? ਨਾ ਜਦੋਂ ਤੂੰ ਨਿੱਕੀ ਜੀ ਸੀ ਉਦੋਂ ਤੇਰੀ ਭੂਆ ਤੈਨੂੰ ਲੈ ਕੇ ਨਾ ਗਈ। ਜਦੋਂ ਸਭ ਨੇ ਕਿਹਾ ਸੀ ਵੀ ਹੁਣ ਕੁੜੀ ਨੂੰ ਕੌਣ ਲੈ ਕੇ ਜਾਊਗਾ, ਉਦੋਂ ਭੂਆ ਵੀ ਪਿੱਛੇ ਹਟ ਗਈ ਹੈ। ਉਦੋਂ ਸਾਨੂੰ ਮੂਹਰੇ ਕਰਤਾ ਕਿ ਤੁਸੀਂ ਸਾਂਭੋ। ਹੁਣ ਤੂੰ ਕੰਮ ਕਰਨ ਵਾਲੀ ਆ ਗਈ ਤੇ ਹੁਣ ਉਹ ਲਿਜਾਣ ਵਾਲੀ ਆ ਗਈ ਤੈਨੂੰ ਵੀ ਮੈਂ ਕੰਮ ਕਰਾਇਆ ਕਰੂੰਗੀ।
ਚਲੋ ਕੋਈ ਨਹੀਂ ਮਾਮੀ, ਮੈਂ ਕਹਿ ਦੂੰਗੀ ਵੀ ਭੂਆ ਮੈਂ ਨਹੀਂ ਜਾਣਾ।
ਆਹੋ, ਫਿਰ ਤੂੰ ਐਂ ਕਹਿੰਦੀ ਨਾ ਵੀ ਮੈਨੂੰ ਤਾਂ ਮਾਮੀ ਬਹੁਤ ਪਿਆਰ ਨਾਲ ਰੱਖਦੀ ਵੀ ਮੇਰੇ ਤਾਂ ਇੱਥੇ ਜੀ ਵਧੀਆ ਲੱਗਿਆ ਹੋਇਆ, ਫਿਰ ਸਾਰੇ ਕਹਿੰਦੇ ਵੀ ਹਾਂ ਮੈਥੋਂ ਮਾਮੀ ਸਾਰਾ ਕੰਮ ਕਰਵਾਉਂਦੀ ਹੈਗੀ।
ਠੀਕ ਆ ਮਾਮੀ, ਕੋਈ ਨਹੀਂ, ਮੈਂ ਕਹਿ ਦੂੰਗੀ ਜਿਵੇਂ ਤੂੰ ਕਹੇਂਗੀ।
ਕਹਿੰਦੀ ਜਿਵੇਂ ਤੂੰ ਕਹੇਂਗੀ। ਚਲੋ ਉਹ ਤਾਂ ਠੀਕ ਆ, ਮੇਰੀ ਗੱਲ ਸੁਣ, ਭਾਂਡੇ ਦਾ ਨਾ ਸਿੰਕ ਭਰਿਆ ਪਿਆ, ਜਾ ਕੇ ਸਾਰੇ ਮਾਂਜ ਦੇ।
ਹਾਂ, ਕੋਈ ਨਹੀਂ ਮਾਮੀ, ਮੈਂ ਮਾਂਜ ਦੂੰਗੀ।
ਮਾਂਜ ਦੂੰ ਨੀ, ਜਾ ਕੇ ਮਾਂਜ ਦੇ। ਹਜੇ ਮਾਂਜ ਦੂੰਗੀ। ਚੜ ਗਿਆ ਚਾਅ ਆਉਣ ਵੀ ਭੂਆ ਦਾ ਫੋਨ ਆਇਆ ਤਾਂ ਐਵੇਂ ਮੈਂ ਤਾਂ ਹੁਣ ਉੱਡ ਜੂ ਭੂਆ ਕੋਲੇ ਵੀ ਖਣੀ ਮੈਂ ਉੱਥੇ ਬੇਲੀ ਰਹੂੰਗੀ। ਤੋਰਦੀ ਆ ਤੈਨੂੰ, ਮੈਨੂੰ ਤਾਂ ਫਰੀ ਚ ਨੌਕਰਾਣੀ ਮਿਲੀ ਹੋਈ ਹੈਗੀ। ਮੈਂ ਤਾਂ ਹੁਣ ਜੇ ਤੋਰਨਾ ਤਾਂ ਵੀ ਨਹੀਂ ਤੋਰਦੀ। ਦੇਖਣ ਲੱਗ ਗਈ ਮਾਂਜਣ।
ਸੰਨੀ ਝੱਥ ਵੀ ਮਾਰ ਹੀ ਰਹੀ ਹੈ। ਫਿਰ ਖੇਤ ਗੇੜਾ ਮਾਰ ਕੇ ਆਵਾਂਗੇ, ਝੋਨੇ ਦਾ ਦੇਖ ਲਾਂਗੇ, ਵੱਢਣ ਵਾਲਾ ਕਿੰਨੇ ਦਿਨ ਲੈਂਦਾ।
ਨਾ ਵੀਰਪਾਲ ਨੂੰ ਲਾ ਲਿਆ ਕਰਨਾ ਨਾਲ, ਉਹ ਤੁਹਾਨੂੰ ਵੀ ਤੋਰ ਲਾ ਸਕਦੀ ਹੈਗੀ।
ਉਹ ਚੱਲ ਮਹਾ ਜਵਾਕ ਨੂੰ ਚੱਲ ਦੋ ਅੱਖਰ ਪੜ੍ਹ ਲੈਣ ਦੇ।
ਦੋ ਅੱਖਰ ਨੂੰ ਪੜ੍ਹ ਕੇ ਦੱਸ ਕਿਉਂ ਮਾਸਟਰ ਨਹੀਂ ਲੱਗੂਗੀ, ਦੋ ਅੱਖਰ ਪੜ੍ਹ ਲੈਣ ਦੇ।
ਕੋਈ ਨਹੀਂ, ਕਈ ਕੀ ਪਤਾ ਹੁੰਦਾ ਕਰਮਾਂ ਦਾ, ਤੇਰੇ ਬੋਲ ਹੀ ਸੁਲੱਖਣੇ ਹੋ ਜਾਣ, ਸੱਚੀ ਲੱਗ ਜੇ।
ਐ ਫਿਰ ਖੇਤ ਹਨੇਰਾ ਕਰਿਆ ਨਾ ਸਮਾਂ, ਹੁਣ ਟਾਈਮ ਨਾਲ ਵਗ ਜਾਂਦਾ।
ਚੱਲ ਮਹਾ ਕਾਹਨੂੰ ਜਵਾਕ ਨੂੰ ਤੰਗ ਕਰਨਾ ਹੁਣ। ਇੱਕ ਤਾਂ ਤੂੰ ਵਿਚਾਰੀ ਨੂੰ ਭੱਜ ਭੱਜ ਪਈ ਨਹੀਂ ਨਹੀਂ, ਮੈਨੂੰ ਤਾਂ ਤੈਨੂੰ ਪਤਾ ਥੋੜਾ ਐ ਹੋ ਜਾ, ਐਂ ਜੇ ਹੋ ਜਾਂਦਾ ਵੀ ਹਨਾ ਜਵਾਕ ਪਤਾ ਨਹੀਂ ਕੀ ਸੋਚੂਗਾ।
ਭੱਜ ਕੇ ਨਹੀਂ ਪੈਂਦੀ, ਮੈਂ ਉਹਨੂੰ ਕੰਮ ਸਿਖਾਉਂਦੀ ਹਾਂ, ਸਵੇਰ ਨੂੰ ਨਾ ਬਗਾਨੇ ਘਰੇ ਜਾਣਾ ਆਪਾਂ ਨੂੰ ਕਹੇਗੀ। ਹੁਣ ਤਾਂ ਤੈਨੂੰ ਐ ਵੀ ਖਣੀ ਉਹ ਭੱਜ ਕੇ ਪੈਂਦੀ ਹੈ, ਖਣੀ ਉਹਨੂੰ ਝਿੜਕਦੀ ਹੈਗੀ।
ਚਲੋ ਹਾਂ, ਉਹ ਵੀ ਹੈ ਤੇਰੀ ਗੱਲ, ਹਾਂ ਵੀ ਠੀਕ ਹੈ। ਮੈਨੂੰ ਐਂ ਜੇ ਲੱਗਦਾ ਹੈਗਾ ਆਊਟ ਜਾ ਵੀ ਜਵਾਕ ਹੁਣੀ ਕੋਈ ਦਿਲ ਤੇ ਨਾ ਗੱਲ ਆ ਜੇ।
ਦਿਲ ਤੇ ਗੱਲ ਤਾਂ ਕੀ ਹੈ ਫਿਰ, ਐਵੇਂ ਤਾਂ ਨਹੀਂ ਉਹੀ ਗੱਲ ਜਵਾਕ ਦੇ ਰੋਟੀਆਂ ਖਵਾਉਣੇ ਆਪਾਂ ਵੀ।
ਆ ਚੱਲ ਮੈਂ ਹੁਣ ਮਾਰ ਦੇਣਾ ਹੱਥੇ 'ਚ ਪੰਜ ਮਿੰਟਾਂ 'ਚ ਰਲਾ ਕੇ ਸੰਨੀ, ਮੈਂ ਆਪਣਾ ਝੋਨਾ ਦੇਖ ਆਉਂਗਾ, ਕਹਿ ਕੇ ਦਿਨ ਲੈਂਦਾ। ਫਿਰ ਮੇਰਾ ਇਰਾਦਾ ਹੈਗਾ ਮੈਂ ਕਿਹਾ ਦੀਵਾਲੀ ਤੋਂ ਬਾਅਦ ਹੀ ਵੱਢ ਲਈਏ।
ਦੇਖ ਲਓ ਕਦੋਂ ਮਰਜ਼ੀ ਵਗ ਜਾਓ, ਮੈਂ ਤਾਂ
ਨਹੀਂ ਫਿਰ ਉੱਥੇ ਮੰਡੀ 'ਚ ਬੈਠਾ ਨਾ ਪਿਆ ਕਰੂ ਦੀਵਾਲੀ, ਤੈਨੂੰ ਪਤਾ ਫਿਰ ਔਖੀ ਜਿਹੀ ਲੰਘੂਗੀ।
ਹੋਰ ਫਿਰ ਘਰੇ ਵੀ ਔਖਾ ਹੋ ਜਾਂਦਾ ਸਾਨੂੰ, ਫਿਰ ਅਸੀਂ ਮਾਮੀ ਭਾਣਜੀ ਕੀ ਕਰਾਂਗੇ, ਰਾਤ ਨੂੰ ਔਖਾ ਹੋ ਜਾਂਦਾ ਨਾ।
ਹਾਂ ਹਾਂ, ਨਹੀਂ ਫਿਰ ਉੱਥੇ, ਹਾਂ ਉੱਥੇ ਫਿਰ ਰਹਿਣਾ ਪੈਂਦਾ, ਨਹੀਂ ਤੈਨੂੰ ਪਤਾ ਊਂ ਡਰ ਜਾ ਰਹਿੰਦਾ ਵੀ ਕੋਈ ਚੱਕ ਨਾ ਲਵੇ ਜਾਂ ਕੋਈ ਢੇਰੀਆਂ 'ਚ ਢੇਰੀ ਨਾ ਲਾ ਦੇ।
ਤਾਂ ਨਾ ਵੀਰਪਾਲ ਦਾ ਆਹ ਪੰਗਾ ਲੈ, ਹੁਣ ਆਇਆ ਨਹੀਂ ਹੈਗਾ ਇੱਧਰ ਗੇੜਾ ਦੇ ਕੇ ਗਈ ਹੈ, ਮਣ ਪੱਕੇ ਦਾ ਗੋਹਾ ਪਿਆ ਵੀ ਤੂੰ ਗੋਹੀ ਚੱਕ ਦੇ।
ਉਹ ਕੌਣ ਜਵਾਕ ਨੂੰ ਤੈਨੂੰ ਪਤਾ ਉਹਦਾ ਧਿਆਨ, ਮੈਂ ਹੁਣ ਕਹਿ ਕੇ ਆਇਆ ਗਾ, ਦਸ ਮਿੰਟ ਲਾ ਕੇ ਆਇਆ, ਮੈਂ ਕਿਹਾ ਤੂੰ ਮਾੜਾ ਜਿਹਾ ਭਾਈ ਪੜ੍ਹ ਵੀ ਲਿਆ ਕਰ।
ਮੈਂ ਪੜ੍ਹਦੀ ਤਾਂ ਬਥੇਰਾ ਸਾਰਾ ਦਿਨ ਕਾਪੀ ਦਾ ਉਹ ਧਰਦੀ ਨੀ, ਕੰਮ ਕਰਾਉਂਦੀ ਕੀ ਹੈ ਮੇਰੇ ਜਿੰਨਾ ਕਰਾਉਣਾ ਝਿੜਕ ਕੇ ਕੰਮ ਕਰਾਉਣੀ ਆ ਉਹ ਤੋਂ ਮੈਂ। ਐਂ ਤਾਂ ਹੈ ਨਹੀਂ,
ਪਤਾ ਨਹੀਂ ਮੈਂ ਤਾਂ ਜਦੋਂ ਦੇਖਦਾ ਕੁਛ ਨਾ ਕੁਛ ਕਰਾਈ ਨਹੀਂ ਹੁੰਦੀ ਹੈ।
ਬਸ ਉਦੋਂ ਕੰਮ ਲੱਗ ਜਾਂਦੇ, ਉਹਦੀ ਤੂੰ ਆ ਜਾਂਦੇ, ਜਦੋਂ ਵਿਹਲੀ ਹੁੰਦਾ ਉਦੋਂ ਤੂੰ ਵੀ ਨੀ ਦੇਖਦਾ ਉਹਨੂੰ, ਜਦੋਂ ਪਈ ਰਹਿੰਦੀ ਸਾਰਾ ਦਿਨ।
ਉਹ ਮੈਂ ਤਾਂ ਐਂ ਜਿਹਾ ਮੈਂ ਕਿਹਾ ਜਵਾਕ ਕਿੱਧਰ ਘੰਟਾ ਹੱਥ ਮਾਰੀ ਜਾਊ ਇੱਥੇ ਸੰਨੀ ਚ, ਮੈਂ ਹੁਣ ਮਾਰ ਜਾਣਾ ਉਹਨੂੰ, ਦੋ ਅੱਖਰ ਪੜ੍ਹ ਲੈਣ ਦੇ।
ਪੜ੍ਹ ਤਾਂ ਲੈਂਦੇ ਫਿਰ ਉਹ ਕਿਹੜਾ ਖਾਂਦੀ ਨੀ, ਹੁਣ ਜਵਾਕ ਹੱਥ ਮਾਰੂ, ਜੇ ਜਵਾਕ ਖਾਂਦੀ ਵੀ ਦੁੱਗਣਾ ਗਈ ਫਿਰ।
ਉਹ ਨਹੀਂ, ਜਵਾਕ ਦਾ ਖਾਇਆ ਨਾ ਕਿਧਰੇ ਨਹੀਂ ਜਾਂਦਾ ਹੁੰਦਾ। ਮੈਂ ਤਾਂ ਕੰਮ ਵੀ ਕਰਦੀ ਐ ਇੱਥੇ, ਬਾਕੀ ਸਿਰੇ ਜਵਾਕ ਦਾ ਤਾਂ ਊਂ ਵੀ ਨਾ ਪੁੰਨ ਹੁੰਦਾ ਹੈ, ਧਰਮ ਹੁੰਦਾ ਹੈਗਾ।
ਫਿਰ ਕੰਮ ਤਾਂ
ਨੇ ਕੁੜੀ ਦਾ ਤਾਂ ਵਾਕਈ ਖਾਸ ਕਰਕੇ।
ਆਹੋ ਦੋ ਦੋ ਚਾਰ ਹੋਰ ਲੈ ਕਿਸੇ ਨੂੰ, ਉਹਨਾਂ ਦਾ ਵੀ ਪੁੰਨ ਕਰਦੇ ਜੇ ਬਾਹਲਾ ਕੁਛ ਆ ਤੇਰੇ ਕੋਲ।
ਫੇਰ ਕੀ ਹੁੰਦਾ, ਧੀ ਧਿਆਣੀ ਨੂੰ ਦਿੱਤਾ ਕਿਧਰੇ ਨਹੀਂ ਜਾਂਦਾ।
ਤੇ ਧੀ ਧਿਆਣੀ ਨੂੰ ਕੋਈ ਕੰਮ ਆਈ ਨੂੰ ਲਾਲਾ ਨਾ ਲਾਲਾ ਗਰੀਬ ਘਰ ਦੀ ਕੁੜੀ ਨੂੰ, ਨਾਲੇ ਕੰਮ ਕਰਿਆ ਕਰੂਗੀ ਵਧੀਆ।
ਲਾ ਲਾਂਗੇ ਫਿਰ, ਲਾ ਲਾਂਗੇ, ਕੀ ਹੈ, ਇਹ ਕਿੱਡੀ ਗੱਲ ਹੈ, ਕੀ ਹੈ ਤੇਰੇ ਕੋਲ ਹਾਈ ਸੱਖਾ ਉਹ ਹੋ ਜਾਣਾ।
ਹਾਂ, ਆਇਆ ਵੱਡਾ ਪੁੰਨ ਕਰਨ ਵਾਲਾ।
ਕੋਈ ਨੀ, ਧੀ ਧਿਆਣੀ ਦਾ ਉਹ ਹੁੰਦਾ ਹੈ, ਬਾਹਲਾ ਗੁੱਸਾ ਨਹੀਂ ਕਰਦੇ ਹੁੰਦੇ।
ਚਲ ਮੈਂ ਹੀ ਪਾਵਾਂ ਤੇਰੇ ਨਾਲ ਸੰਨੀ ਜਦੋਂ ਫਿਰ ਬਾਬੂ ਜੀ ਖੇਤਾਂ ਦਾ ਟਾਈਮ ਨਾਲ ਘਰੇ ਆ ਜੀ, ਇਹਨੇ ਮੈਂ ਪਸ਼ੂ ਬੰਨ੍ਹਦੀ ਆ, ਤੂੰ ਮਾਰ ਦੇ ਹੱਥ।
ਕੋਈ ਨੀ, ਤੂੰ ਤਾਂ ਜੇ ਕੋਈ ਕੰਮ ਹੋਰ ਕਰਨਾ ਹੋਰ ਕਰ ਲਾ, ਨਹੀਂ ਤਾਂ ਮੈਂ ਦੋ ਟੋਕਰ ਲਾ ਤੇ ਮਿੰਟ 'ਚ ਛੱਡ ਦੂੰ। ਐਵੇਂ ਸਾਰਾ ਦਿਨ ਜਵਾਕੜੀ ਤੇ ਲੱਗੀ ਜਾਂਦੀ ਹੈ। ਕੀ ਹੁਣ ਮੈਂ ਵੀ ਫਸਿਆ, ਕੀ ਕਰੀਏ, ਕਿਹੜੇ ਖੂਹ 'ਚ ਡਿੱਗ ਗਏ। ਉਹ ਜਵਾਕੜੀ ਦਾ ਮੋਹ ਆਉਂਦਾ ਹੈਗਾ ਵੀ ਆਪਦੀ ਭਾਣਜੀ ਹੈ, ਭੈਣ ਦੀ ਕੁੜੀ ਹੈ, ਜ਼ਿੰਮੇਵਾਰੀ ਸਮਾ ਕੇ ਗਈ ਹੈ, ਵੀ ਚੱਲ ਪੜ੍ਹ ਲੈ ਵਿਚਾਰੀ ਨੂੰ ਕੋਈ ਨੌਕਰੀ ਮਿਲ ਜੇ, ਕੋਈ ਚੰਗੇ ਘਰ-ਬਾਰ ਦੇਖ ਕੇ ਵਿਆਹ ਦਾਂਗੇ। ਇਹ ਸਾਰਾ ਦਿਨ ਕੰਮ ਕੰਮ ਬੜਾ ਹਰ ਕੇ ਆਪ ਨੂੰ ਫੇਰ ਹੁੰਦਾ ਹੈ ਵੀ ਦੋਨੇ।